ਨਾਲੇ ਤੈਨੂੰ ਪਤਾ, ਜੇ ਪੈਸਾ ਚੰਗਾ ਲਿਆਉਂਗੇ ਤਾਂ ਮਾਲ ਚੰਗਾ ਮਿਲੂਗਾ। ਆਹ ਸੋਆਂ 'ਚ ਮੇਰੇ ਕੋਲ ਤਾਂ ਹੈ ਨਹੀਂ। ਨਾਲੇ ਮੇਰੀ ਗੱਲ ਸੁਣ ਲੈ, ਮੇਰੀ ਪਹੁੰਚ ਨਾ ਦੂਰ ਦੂਰ ਤੱਕ ਆ। ਆ ਤੁਹਾਡੇ ਵਰਗੇ ਭਿਖਾਰੀਆਂ ਨਾਲ ਮੇਰਾ ਕੋਈ ਤਾਲਮੇਲ ਨਹੀਂ, ਠੀਕ ਆ ਨਾ? ਜੇ ਆਉਣਾ ਹੁੰਦਾ ਤਾਂ ਢੰਗ ਤਰੀਕੇ ਨਾਲ ਆਇਆ ਕਰੋ।
ਲੈ, ਅੱਜ ਤਾਂ ਕੰਮੋਂ ਸਦੇਹਾ ਹੀ ਆਉਂਦੀ ਐ। ਅੱਜ ਕਿਵੇਂ ਪੁੱਤ ਟਾਈਮ ਨਾਲ ਆ ਗਈ?
ਆ ਗਈ ਮੈਂ।
ਕਿਵੇਂ?
ਛੁੱਟੀ ਲੈ ਕੇ ਆ ਗਈ।
ਕਿਉਂ?
ਹੋਰ ਮਨ ਨਹੀਂ ਸੀ ਕਰਦਾ, ਕੀ ਡਿਊਟੀ ਡਿਊਟੀ ਹਰ ਵਕਤ।
ਨਾ ਪੁੱਤ, ਮਸਾਂ ਤਾਂ ਨੌਕਰੀ ਮਿਲੀ ਹੈਗੀ, ਹੁਣ ਤੂੰ ਐਂ ਛੁੱਟੀਆਂ ਮਾਰ ਮਾਰ ਕੇ ਕਿਤੇ ਹੋਰ ਨਾ ਘਰੇ ਬਹਿ ਜੀਂ।
ਤੂੰ ਐਵੇਂ ਟੈਨਸ਼ਨ ਲਈ ਜਾਂਦੀ ਆ, ਹਾਜ਼ਰੀ ਪੈ ਗਈ ਮੇਰੀ।
ਅੱਛਾ।
ਹਾਂ, ਹਾਜ਼ਰੀ ਮੇਰੀ ਲੱਗ ਜਾਂਦੀ ਹੈ, ਤੈਨੂੰ ਕਾਹਦੀ ਟੈਨਸ਼ਨ ਆ?
ਤੇ ਫਿਰ ਹੁਣ ਵੇਖੀ ਐ ਮੈਂ, ਡਿਊਟੀ ਤਾਂ ਅਗਲਾ ਆਥਣ ਤਿੱਕਰ ਹੀ ਕਰਕੇ ਆਉਂਦਾ, ਤੂੰ ਟਾਈਮ ਨਾਲ ਹੀ ਆ ਜਾਨੀ ਐ। ਵੇਖੀ ਬਾਬਾ, ਮਸਾਂ ਤਾਂ ਆਪਣੇ ਰੋਟੀ ਪਈ ਹੈਗੇ।
ਲੈ, ਕੀ ਉਹੀ ਅਨਪੜ੍ਹਾਂ ਜਿਹੀਆਂ ਵਾਲਾ ਗੱਲਾਂ ਕਰੀ ਜਾਨੀ ਆ?
ਮੈਨੂੰ ਡਰ ਲੱਗਦਾ ਪੁੱਤ, ਭਗਵੰਤ ਮਾਨ ਦਾ ਰਾਜ ਆ, ਕਿਤੇ ਹੋਰ ਹਟਾ ਕੇ ਘਰੇ ਵਾਹ ਦੇਣ। ਇੱਕ ਤਾਂ ਲੋਕਾਂ ਦਾ ਦੰਦ ਹੱਲਿਆ ਪਿਆ ਸਾਰਾ, ਉਹਨਾਂ ਦੀ ਕੁੜੀ ਪੁਲਿਸ 'ਚ ਲੱਗ ਗਈ, ਉਹਨਾਂ ਦੀ ਕੁੜੀ ਪੁਲਿਸ 'ਚ ਲੱਗ ਗਈ।
ਤੇਰੀ ਧੀ ਦੀ ਸੈਟਿੰਗ ਆ ਉੱਪਰ ਤੱਕ, ਟੈਨਸ਼ਨ ਨਾ ਲੈ।
ਉਹ ਕਿਵੇਂ? ਉਹ ਕਿਵੇਂ?
ਹਾਏ ਓ ਰੱਬਾ, ਤੈਨੂੰ ਤਾਂ ਨਾ ਕੱਲੀ ਕੱਲੀ ਗੱਲ ਸਮਝਾਉਣੀ ਪੈਂਦੀ ਆ।
ਫਿਰ ਮੈਂ ਪੜ੍ਹੀ ਅੱਛਾ।
ਅਫਸਰਾਂ ਨਾਲ ਪੂਰੀ ਗੱਲਬਾਤ ਆ। ਬਸ ਆਪੀ ਹਾਜ਼ਰੀ ਲਾ ਦਿੰਦੇ ਆ, ਟੈਨਸ਼ਨ ਹੀ ਨਹੀਂ ਹੈਗੀ ਕੋਈ।
ਜਦੋਂ ਮਰਜ਼ੀ ਆ ਸਕਦੀ
ਹਾਂ, ਜਦੋਂ ਮਰਜ਼ੀ ਆ ਸਕਦੀ ਆ, ਜਦੋਂ ਮਰਜ਼ੀ ਜਾ ਸਕਦੀ ਆ। ਉਹਨਾਂ ਨੇ ਦੇਖੀ ਜਾਈਂ ਸ਼ਰੀਕਾਂ ਦੇ ਦੰਦਲਾਂ ਪੈਂਦੀਆਂ।
ਅੱਛਾ, ਉਹ ਤਾਂ ਪੈਣਗੀਆਂ।
ਆ ਜਿਹੜਾ ਘਰ ਆ ਨਾ, ਛੇਤੀ ਆਪਾਂ ਕੋਠੀ 'ਚ ਤਬਦੀਲ ਕਰ ਦੇਣਾ
ਹਾਂ, ਅੱਛਾ, ਇੰਨਾ ਤਕੜਾ ਕੰਮ ਕਰ ਲਿਆ ਤੂੰ, ਹੈਂ? ਕੋਈ ਹੋਰ ਤਾਂ ਨਹੀਂ ਕਿਤੇ ਕੋਈ ਦੋ ਨੰਬਰ ਦੇ ਕੰਮ 'ਚ ਤਾਂ ਨਹੀਂ ਲੱਗ ਗਈ?
ਤੈਨੂੰ।
ਡਰ ਲੱਗਦਾ ਮੈਨੂੰ ਤਾਂ।
ਹਾਏ ਓ ਰੱਬਾ ਮੇਰਿਆ, ਤੇਰੇ ਕੋਲ ਉਹੀ ਪੇਂਡੂਆਂ ਵਾਲੀਆਂ ਗੱਲਾਂ ਰਹਿ ਗਈਆਂ। ਵੱਡਾ ਸੋਚੀਦਾ ਹੁੰਦਾ, ਵੱਡਾ।
ਵੱਡਾ ਤਾਂ ਸੋਚੀ ਜਾਂਦੇ ਆ ਪੁੱਤ, ਵੇਖੀ ਕਿਤੇ ਮੈਨੂੰ ਤਾਂ ਡਰ ਲੱਗਦਾ ਕਿਤੇ ਹੋਰ ਖਾਣੇ 'ਚ ਲੱਤ ਮਾਰ ਲਗੇ, ਲੋਕ ਹੱਸਣਗੇ, ਫੇਰ ਆਖਣਗੇ ਹੁਣ ਤਾਂ ਕਰ ਲਈ ਨੌਕਰੀ ਕੁੜੀ ਨੇ।
ਹਾਏ ਓ ਰੱਬਾ, ਲੋਕਾਂ ਦੇ ਤਾਂ ਬਾਅਦ ਚ, ਪਹਿਲਾਂ ਤੂੰ ਆਪਦੀ ਸੋਚ ਤਾਂ ਬਦਲ ਲੈ। ਖਾਕੀ ਵਰਦੀ ਪਾਈ ਆ, ਖਾਕੀ।
ਉਹ ਤਾਂ ਠੀਕ ਆ।
ਅਖੇ ਉਹ ਤਾਂ ਠੀਕ ਆ। ਮੇਰੀ ਗੱਲ ਸੁਣ,
ਖਾਕੀ ਵਰਦੀ ਦੇ ਤਾਂ ਰੌਲੇ ਪੈਂਦੇ ਆ, ਆਹ ਸਾਰੇ ਤੇਰੇ ਚਾਚੇ ਤਾਏ ਸਾਰੇ ਮੱਚਦੇ ਆ ਆਪਣੇ ਤੇ ਵੀ ਕੁੜੀ ਨੌਕਰੀ ਲੱਗ ਗਈ, ਇਹ ਤਾਂ ਐਸ਼ ਕਰਨ ਲੱਗ ਗਏ, ਪਹਿਲਾਂ ਵਧੀਆ ਸੀ ਆਪਦਾ ਟਾਈਮ ਜੂਨ ਗੁਜ਼ਾਰਾ ਕਰਦੇ ਸੀ।
ਹੁਣ ਆਪਾਂ ਹੋਰ ਮਚਾਉਣੇ ਆ, ਹੋਰ ਮਚਾਉਣੇ ਆ। ਜੇ ਆ ਮੁੱਠੀ 'ਚ ਪੈਸਾ ਹੋਊਗਾ ਨਾ ਤਾਂ ਸਾਰਾ ਕੁਛ ਆ। ਜਦੋਂ ਦੇਖੀ ਜਾਈ ਪੈਸਾ ਆ ਗਿਆ, ਆਪਣੀ ਕੋਠੀ ਪੈ ਗਈ ਚੰਗੀ, ਆਪਣੇ ਕੋਲ ਗੱਡੀ ਹੋਈ, ਫੇਰ ਦੇਖੀ ਇਹ ਕਿਵੇਂ ਸੜਦੇ। ਪੈਸੇ ਤੋਂ ਬਿਨਾ ਕੋਈ ਨਹੀਂ ਪੁੱਛਦਾ। ਪੈਸਾ ਕਮਾਉਣਾ ਆਪਾਂ ਤਾਂ, ਪੈਸਾ ਬਸ। ਹੁਣ ਮੈਂ ਲਈ ਆ 4 ਦਿਨਾਂ ਦੀ ਛੁੱਟੀ, ਤੇ 4 ਦਿਨ ਮੈਂ ਆਪਦੇ ਇੱਧਰਲੇ ਉੱਧਰਲੇ ਕੰਮ ਕਰੂੰਗੀ।
ਇਹ ਤਾਂ ਹੈਗਾ ਪੁੱਤ। ਅੱਛਾ ਅੱਛਾ,
ਬਸ ਉੱਥੇ ਮੇਰੀ ਹਾਜ਼ਰੀ ਪੈ ਜਾਣੀ ਆ, ਟੈਨਸ਼ਨ ਨਾ ਲੈ ਤੂੰ।
ਨਾ ਮੈਨੂੰ ਤਾਂ ਕਾਹਦੀ ਟੈਨਸ਼ਨ ਆ, ਉਹ ਤਾਂ ਹੁਣ ਤੈਨੂੰ ਆਪਦੀ ਨੌਕਰੀ ਦਾ ਆਪ ਨੂੰ ਫਿਕਰ ਆ।
ਹੋਰ ਫਿਰ ਹੁਣ ਬਾਹਲੇ ਨਾ ਤੂੰ ਸਵਾਲ ਜਵਾਬ ਨਾ ਕਰਿਆ ਕਰ ਮੈਨੂੰ, ਠੀਕ ਹੈ ਨਾ?
ਮੈਨੂੰ ਤਾਂ ਇਹੀ ਰਹਿੰਦਾ ਵੀ ਜਦੋਂ ਤੂੰ ਟਾਈਮ ਨਾਲ ਆਏ ਨਹੀਂ ਵੀ ਕਾਹਤੋਂ ਆ ਗਈ, ਬਸ ਐਂ ਫਿਕਰ ਜਿਹਾ ਹੋ ਜਾਂਦਾ ਮੈਨੂੰ।
ਲੈ ਹੁਣ ਆਪਦੇ ਘਰੇ ਵੀ ਨਹੀਂ ਆਉਣਾ। ਜਦੋਂ ਮੇਰੀ ਗੱਲ ਸੁਣ, ਵੱਡੇ ਅਫਸਰਾਂ ਨਾਲ ਬਹਿਣੀ ਉੱਠਣੀ ਹੋਵੇ ਨਾ, ਉਹ ਸਾਰੀ ਗੱਲ ਮੰਨਣ ਲੱਗ ਜਾਂਦੇ ਹੈਗੇ, ਠੀਕ ਹੈ ਨਾ?
ਆਉਣਾ ਤਾਂ।
ਹੁਣ ਦੇਖ, ਮੈਂ ਕਹਿਤਾ ਵੀ ਸਰ ਮੈਨੂੰ 4 ਦਿਨ ਦੀ ਛੁੱਟੀ ਚਾਹੀਦੀ ਆ, ਉਹ ਕਹਿੰਦੇ ਜਾ ਤੂੰ।
ਅੱਛਾ। ਹੂੰ।
ਤੇਰੀ ਹਾਜ਼ਰੀ ਪੈ ਜੂਗੀ, ਤਨਖਾਹ ਆਪਣੇ ਖਾਤੇ 'ਚ ਆ ਜਾਣੀ ਆ। ਤੈਨੂੰ ਕਾਹਦੀ ਟੈਨਸ਼ਨ ਆ? ਐਸ਼ ਕਰਿਆ ਕਰ। ਆ ਨਾਲੇ ਅੱਡ ਜਿਹੇ ਦੇ ਦੁਪੱਟੇ ਨਾ ਲੈ ਕੇ ਰੱਖਿਆ ਕਰ, ਮੈਨੂੰ ਨੀ ਚੰਗੀ ਲੱਗਦੀ ਹੈਗੀ।
ਕੋਈ ਨੀ ਪੁੱਤ, ਮੇਰੇ ਦੁਪੱਟੇ ਤਾਂ ਕਿਹਨੇ ਦੇਖਣੇ ਆ? ਬੁੜੀਆਂ ਤੇ ਇਹੋ ਜਿਹੇ ਹੁੰਦੇ ਆ, ਹੋਰ ਕਿਹੋ ਜਿਹੇ ਹੁੰਦੇ ਆ?
ਨਾ ਦਾ ਮੈਚਿੰਗ ਦੁਪੱਟਾ ਲਿਆ ਕਰ, ਅਗਲਾ ਕਹੂ ਕੁੜੀ ਪੁਲਿਸ ਵਾਲੀ ਆ। ਮੇਰੇ ਹੁੰਦੇ ਤੂੰ ਇਹੋ ਜਿਹੇ ਕੱਪੜੇ ਪਾਵੇਂ? ਨਾਲੇ ਮੇਰੀ ਗੱਲ ਸੁਣ, ਆ ਹੁਣ ਆਈਫੋਨ ਮੈਂ ਤੈਨੂੰ ਦੇ ਦੂੰਗੀ ਤੇ ਮੈਂ ਲੈ ਲੈਣਾ ਨਵਾਂ।
ਇਹ ਮੈਨੂੰ ਚਲਾਉਣਾ ਨਹੀਂ ਆਉਣਾ। ਐਡਾ ਫੋਨ ਮੈਂ ਕਦੋਂ ਚਲਾ ਲੂੰਗੀ ਭਲਾਂ ਦੀ? ਤੁਸੀਂ ਤਾਂ ਪੜ੍ਹੀਆਂ ਲਿਖੀਆਂ।
ਸਿੱਖ ਲੈ ਫਿਰ।
ਸਿਖਾਈ ਫਿਰ ਮੈਨੂੰ, ਫਿਰ ਤਾਂ ਮੈਂ ਲੈ ਲੂੰਗੀ।
ਮੇਰੀ ਗੱਲ ਸੁਣ, ਮਾੜਾ ਜਿਹਾ ਨਾ ਉਹ ਲੈਵਲ ਰੱਖ ਲਾ।
ਅੱਛਾ।
ਠੀਕ ਹੈ ਨਾ? ਹੁਣ ਤੇਰੀ ਧੀ ਦੀ ਮਾੜੀ ਧੀੜੀ ਗੱਲ ਨਹੀਂ ਹੈਗੀ ਗੀ।
ਉਹ ਤਾਂ ਠੀਕ ਹੈ।
ਠੀਕ ਹੈ, ਜੇ ਮੈਂ ਕਹਿ ਦੇਣਾ ਇੱਥੋਂ ਆਹ ਗੱਲ ਹੋਣੀ ਚਾਹੀਦੀ ਆ ਤੇ ਉਵੇਂ ਹੋ ਕੇ ਰਹਿੰਦੀ ਆ, ਪੂਰੀ ਚੱਲਦੀ ਹੈਗੀ। ਜਿੱਥੇ ਮਰਜ਼ੀ ਜਾ ਕੇ ਨਾਂ ਲੈ ਦੀ ਮੇਰਾ।
ਚੱਲ ਉਹ ਤਾਂ ਵਧੀਆ ਪੁੱਤ।
ਐਵੇਂ ਡਰੀ ਜਾਨੀ ਆ, ਚਾਚੇ ਤਾਏ ਕੀ ਕਹਿਣਗੇ, ਕੀ ਕਰ ਲੈਣਗੇ ਇਹ? ਕੁਛ ਨਹੀਂ ਕਰ ਸਕਦੇ। ਮੇਰੀ ਗੱਲ ਸੁਣ, ਮੇਨ ਗੱਲ ਹੁੰਦੀ ਹੈ ਉੱਪਰ ਤੱਕ ਪਹੁੰਚ, ਠੀਕ ਹੈ?
ਇਹ ਤਾਂ ਹੈ।
ਇਹਨਾਂ ਦੀ ਕੌਣ ਸੁਣੂਗਾ?
ਇਹਨਾਂ ਦੀ ਤਾਂ ਕਿਹਨੇ ਸੁਣਨੀ ਹੈ, ਪਰ ਚੱਲ ਇਹਨਾਂ ਹੁਣ ਆਪਣੇ ਤੇ ਤਾਂ ਔਖੇ ਆ ਨਾ, ਰੋਟੀ ਪੈ ਗਈ ਆਪਾਂ।
ਤੇਰੀ ਧੀ ਦਾ ਤਾਂ ਇੱਕ ਫੋਨ ਕਾ ਵਾਧੂ ਹੈਗਾ, ਇੱਕ ਫੋਨ ਲਾਤਾ ਨਾ ਸਾਰਿਆਂ ਦੀਆਂ ਭਮੀਰੀਆਂ ਘੁਮਾ ਦੂੰ।
ਉਹ ਤਾਂ ਠੀਕ ਹੈ ਪੁੱਤ, ਚੱਲ ਮਾੜਾ ਜਿਹਾ ਡਰ ਕੇ ਚੱਲੀਦਾ।
ਚੱਲ ਤੂੰ ਐਂ ਕਰ ਫਿਰ।
ਮੈਂ ਤੈਨੂੰ ਰੋਟੀ ਲਿਆ ਕੇ ਦੇਵਾਂ ਕਿ ਚਾਹ ਪੀਵੇਂਗੀ?
ਰੋਟੀ ਨਹੀਂ, ਘੁੱਟ ਕੇ ਚਾਹ ਬਣਾ ਦੇ ਮੇਰੇ ਵਾਸਤੇ।
ਚਾਹ ਲਿਆ ਕੇ ਦਿੰਨੀ ਆ ਫਿਰ ਮੈਂ ਤੈਨੂੰ।
ਹੁਣ ਮਿੱਠਾ ਘੱਟ ਰੱਖੀ।
ਠੀਕ ਹੈ।
ਹਾਂ ਹਾਂ, ਫੋਨ ਚ। ਹੈਲੋ, ਕੀ ਆ? ਉਹ ਸਬਰ ਕਰੀਦਾ ਹੁੰਦਾਗਾ। 2 ਮਿੰਟ ਫੋਨ ਨਹੀਂ ਚੱਕਿਆ, ਜਾਨ ਨਿਕਲ ਗਈ। ਹਾਂ ਦੱਸ। ਕੋਈ ਨਾ, ਮੈਂ ਚਾਹ ਚੂ ਪੀ ਲਾਂ, ਹਜੇ ਹੁਣੀ ਘਰੇ ਆਈ ਆ। ਉਹ ਫਿਰ ਟਾਈਮ ਬੰਨ੍ਹਦੀ ਆ, ਮੈਂ ਮਿਲਦੀ ਆ ਕੇ। ਮੇਰਾ ਦਿਮਾਗ ਨਾ ਖਾ ਐਵੇਂ। ਕਹਿ ਨਾ ਫੋਨ ਕੱਟ ਦੇ, ਮੈਂ ਚਾਹ ਚੂ ਪੀ ਲਾਂ, ਫਿਰ ਗੱਲ ਕਰੂੰਗੀ। ਹਜੇ ਘੰਟਾ ਰੈਸਟ ਕਰਨੀ ਆ ਮੈਂ। ਚੰਗਾ। ਮੇਰੀ ਕਮਲੀ ਮਾਂ ਨੂੰ ਵੀ ਕੀ ਸਮਝਾਵੇ ਵੀ ਪੈਸਾ ਐਂ ਪੈਸਾ ਨਹੀਂ ਬਣਦਾ, ਇਹ ਤਾਂ ਉਂਗਲ ਟੇਢੀ ਕਰਨੀ ਪੈਂਦੀ ਹੈਗੀ। ਸਿੱਧਿਆਂ ਨੂੰ ਇੱਥੇ ਕੌਣ ਪੁੱਛਦਾਗਾ? ਐਸ਼ ਕਰਨੀ ਆ, ਮਸਾਂ ਤਾਂ ਵਰਦੀ ਮਿਲੀ ਆ, ਹੁਣ ਤਾਂ ਪੈਸਾ ਕਮਾਉਣ ਦਾ ਟਾਈਮ ਆ। ਜੇ ਹੁਣ ਵੀ ਪੈਸਾ ਨਾ ਕਮਾਇਆ ਫਿਰ ਤਾਂ ਮਾਂ ਲਾਹਨਤ ਆ ਤੇਰੀ ਧੀ ਤੇ। ਉਹ ਲਿਆ ਦੇ ਮਾਂ ਘੁੱਟ ਚਾਹ ਦੀ, ਅੰਦਰ ਹੀ ਸੌਂ ਗਈ। ਮੈਨੂੰ ਹੀ ਜਾਣਾ ਪਊ ਅੰਦਰ।
ਕੌਣ ਹੈ ਭਾਈ? ਆਉਣੇ ਆ, ਬਾਹਰ ਭੰਨੀ ਆ ਨਾ ਕਦੋਂ ਦਾ, ਖੜ ਜਾ, ਆਉਣੇ ਆ।
ਹਾਂਜੀ ਮੈਡਮ ਹੈਗੀ ਹੈ ਜੀ ਘਰੇ?
ਹੈਗੀ ਹੈ, ਕਿਵੇਂ ਭਾਈ?
ਉਹ ਮਾੜਾ ਜਿਹਾ ਰੌਲਾ ਜਿਹਾ ਸੀਗਾ, ਉਹ ਨਿਬੇੜਨਾ ਸੀਗਾ, ਫੋਨ ਆਇਆ ਵਾ ਸੀ, ਲਾਇਆ ਵਾ ਸੀ ਮੈਡਮ।
ਪੁੱਛ ਲੈਣੀ ਭਾਈ, ਮੈਂ ਸੁੱਤੀ ਪਈ ਐ।
ਚੱਲ ਮਾੜਾ ਜਿਹਾ ਸੱਦ
ਜੇ ਤਾਂ ਉੱਠ ਖੜੀ ਤਾਂ ਮੈਂ ਕਹਿ ਦੇਣੀ ਉਹਨੂੰ, ਤੇ ਨਹੀਂ ਫਿਰ ਭਾਈ ਫੇਰ ਗੇੜਾ ਮਾਰ ਦਿਓ। ਠੀਕ ਹੈ, ਪੁੱਛਦੀ ਆ ਮੈਂ ਜਾ ਕੇ।
ਹਾਂ, ਕੋਈ ਨਾ ਕੋਈ ਨਾ, ਦੱਸ ਦੂੰ ਯਾਰ।
kamo. ਬਾਹਰ ਮੁੰਡਾ ਆਇਆ ਕੋਈ ਮਿਲਣ ਪੁੱਤ ਤੈਨੂੰ, ਆਂਹਦਾ ਮੇਰੀ ਗੱਲ ਹੋਈ ਹੈ ਮੈਡਮ ਨਾਲ, ਕੀ ਆਖਾਂ ਨੂੰ?
ਹਾਂ ਮੰਮੀ। ਹਾਂ, ਇੱਕ ਮਿੰਟ, ਕੀ ਕਹਿੰਦਾ ਗਾ?
ਪਤਾ ਨਹੀਂ, ਕਹਿੰਦਾ ਮੈਡਮ ਨਾਲ ਗੱਲ ਹੋਈ, ਸਾਡਾ ਘਰ ਦਾ ਰੌਲਾ ਹੈ ਕਿ ਤੇ ਮੈਡਮ ਨੂੰ ਭੇਜ ਦੇ।
ਅੱਛਾ, ਚੱਲ ਮੈਂ ਤੈਨੂੰ 10 ਕੁ ਮਿੰਟ ਬਾਅਦ ਚ ਕਰਦੀ ਆ ਫੋਨ। ਯਾਰ ਕਰਦੀ ਆ। ਹਾਂ, ਚੱਲ ਮੈਂ ਜਾ ਕੇ ਆਉਣੀ ਆ ਉਹਦੇ ਕੋਲ।
ਹਾਂ।
ਆ ਚਾਹ ਫੜ, ਮੈਂ ਆ ਕੇ ਪੀਨੀ ਆ।
ਜਾ।
ਹੁਣ ਕਿਹੜਾ ਆ ਗਿਆ?
ਹਾਂਜੀ ਮੈਡਮ ਜੀ।
ਅੱਛਾ, ਤੂੰ ਆ ਗਿਆ। ਪਹਿਲਾਂ ਤਾਂ ਨਾ ਤੈਨੂੰ ਘਰੇ ਆਉਣ ਨੂੰ ਕਿਹਨੇ ਕਿਹਾ ਸੀਗਾ?
ਮੈਡਮ ਜੀ, ਬੜੀ ਜਾਨ ਨਿਕਲੀ ਜਾਂਦੀ।
ਇੱਧਰ ਹੋ ਜਾ, ਜਾਨ ਨਿਕਲੀ ਜਾਂਦੀ ਹੈ, ਮਰਨ ਤਾਂ ਲੱਗਿਆ ਨਹੀਂ ਸੀਗਾ। ਤੈਨੂੰ ਜਦੋਂ ਮੈਂ ਟਾਈਮ ਦਿੱਤਾ ਸੀ ਵੀ ਮੈਂ 1 ਘੰਟੇ ਤੱਕ ਤੈਨੂੰ ਆ ਕੇ ਮਿਲਦੀ ਆ, ਤੇ ਸਬਰ ਹੈ ਨਹੀਂ ਸੀਗਾ?
ਮੈਡਮ, ਕੀ ਕਰਦਾ ਜੀ, ਜਾਨ ਬਹੁਤ ਨਿਕਲੀ ਜਾਂਦੀ ਮੇਰੀ।
ਜਾਨ ਨਿਕਲੀ ਜਾਂਦੀ ਹੈ, ਉੱਤੋਂ ਆ ਤੂੰ ਘਰੇ ਗਿਆ ਤੇ ਮੈਂ ਮੇਰੀ ਮਾਂ ਨੂੰ ਕੀ ਕਿਹਾ ਗਾ?
ਉਹ ਤਾਂ ਮੈਂ ਆਖਿਆ ਸੀ ਮੈਂ ਰੌਲਾ ਘਰ ਦਾ ਸਾਡੇ ਤਾਂ।
ਰੌਲਾ ਘਰ ਦਾ, ਸ਼ਰਮ ਕਰੋ ਮਾੜੀ ਮੋਟੀ। ਜਦੋਂ ਮੈਂ ਟਾਈਮ ਦੇ ਦਿੰਨੀ ਆ ਭਈ ਮੈਂ ਬਾਹਰ ਮਿਲੂੰਗੀ, ਫਿਰ ਘਰੇ ਆ ਕੇ ਆਉਣਾ ਜ਼ਰੂਰੀ ਹੁੰਦਾ ਤੈਨੂੰ?
ਹੁਣ ਮੈਡਮ ਮੈਂ ਕੀ ਕਰਦਾ, ਮੈਂ ਮਰਦਾ ਸੀ, ਮੈਂ ਤਾਂ ਮਰਦੇ ਨੂੰ ਅੱਕ ਚ
ਉਹ ਜਾਨ ਨਹੀਂ ਸੀ ਨਿਕਲਣ ਲੱਗੀ ਤੇਰੀ। ਹਾਂ ਦੱਸ।
500 ਦਾ ਜਾਂ 1000 ਦਾ ਦੇ ਦਿਓ ਜੀ ਮੈਨੂੰ।
ਉਹ ਤੇਰਾ ਦਿਮਾਗ ਖਰਾਬ ਆ, 500 ਦਾ? ਜਾ ਤੂੰ, ਇਹ ਕਰਿਆਨੇ ਦੀ ਦੁਕਾਨ ਨਹੀਂ ਹੈਗੀ ਵੀ 500 ਦਾ ਲੈਣਾ ਸੀਗਾ। ਮੇਰੀ ਗੱਲ ਸੁਣ ਲੈ, ਕਿਤੇ ਹੋਰ ਵਗ ਜਾ, ਮੇਰੇ ਕੋਲ 500 ਦਾ ਨਹੀਂ ਮਿਲਦਾ, ਠੀਕ ਆ?
ਮੈਡਮ ਦੇ ਦੂੰ, ਇਦਾਂ ਕਿਉਂ ਕਰਦੇ ਤੁਸੀਂ?
ਮੇਰੀ ਗੱਲ ਸੁਣ, ਤੈਨੂੰ ਮੈਂ ਕਿੰਨੇ ਵਾਰੀ ਕਿਹਾ, ਜੇ ਆਉਣਾ ਹੁੰਦਾ ਤਾਂ ਮੇਰੇ ਕੋਲ ਹਜ਼ਾਰਾਂ 'ਚ ਗੱਲਾਂ ਕਰਿਆ ਕਰ। 500 ਦਾ ਮੇਰੇ ਕੋਲੋਂ ਨਹੀਂ ਮਿਲਦਾ, ਠੀਕ ਆ? ਗੁੜ ਨਹੀਂ ਖਰੀਦ ਕੇ ਲੈ ਕੇ ਜਾਣਾ ਇੱਥੋਂ ਤੂੰ, ਠੀਕ ਆ? ਕਿਸੇ ਹੋਰ ਕੋਲ ਵਗ ਜਾ।
ਮੈਡਮ ਅੱਜ ਦਾ ਦਿਨ ਦੇ ਦਿਓ, ਮੁੜ ਕੇ ਮੈਂ ਹੋਰ।
ਉਹ ਮੇਰਾ ਦਿਮਾਗ ਨਾ ਖਰਾਬ ਕਰ। ਮੇਰੀ ਗੱਲ ਸੁਣ, ਤੈਨੂੰ ਮੈਂ ਕਿੰਨੇ ਵਾਰ ਫੋਨ ਤੇ ਵੀ ਸਮਝਾਤਾ ਵੀ ਭਾਈ 20,000 ਤੋਂ ਘੱਟ ਮੇਰੇ ਕੋਲ ਮਾਲ ਨਹੀਂ ਮਿਲੂਗਾ।
ਮੈਡਮ ਮਰਦਾ ਸੀ ਮੈਂ, ਹੋਰ ਕਰਦਾ ਕੀ ਮੈਨੂੰ ਕੋਈ।
ਤੂੰ ਕਿੱਥੇ ਮਰਜ਼ੀ ਜਾ, ਹੋਰ ਲੱਭ ਲੈ ਕੋਈ। ਜੇ ਮੇਰੇ ਕੋਲੇ ਆਉਣਾ, 20,000 ਤੋਂ ਥੱਲੇ ਮਾਲ ਮੈਂ ਨਹੀਂ ਦਿੰਦੀ, ਠੀਕ ਹੈ? 20,000 ਤੋਂ ਉੱਪਰ ਹੋ ਸਕਦਾ, ਥੱਲੇ ਨਹੀਂ। ਮੇਰੇ ਕੋਲ ਗ੍ਰਾਮਾਂ 'ਚ ਮਿਲਦਾ, ਸੋਚ ਸਮਝ ਕੇ ਆਇਆ ਕਰੋ ਮੇਰੇ ਕੋਲ, ਚੱਕ ਕੇ ਮੂੰਹ ਤੁਰੇ ਆਉਂਦੇ ਹੋ। ਨਾਲੇ ਤੈਨੂੰ ਪਤਾ, ਜੇ ਪੈਸਾ ਚੰਗਾ ਲਿਆਉਂਗੇ ਤਾਂ ਮਾਲ ਚੰਗਾ ਮਿਲੂਗਾ। ਆਹ ਸੋਆਂ 'ਚ ਮੇਰੇ ਕੋਲ ਤਾਂ ਹੈ ਨਹੀਂ। ਨਾਲੇ ਮੇਰੀ ਗੱਲ ਸੁਣ ਲੈ, ਮੇਰੀ ਪਹੁੰਚ ਨਾ ਦੂਰ ਦੂਰ ਤੱਕ ਆ। ਆ ਤੁਹਾਡੇ ਵਰਗੇ ਭਿਖਾਰੀਆਂ ਨਾਲ ਮੇਰਾ ਕੋਈ ਤਾਲਮੇਲ ਨਹੀਂ, ਠੀਕ ਆ ਨਾ? ਜੇ ਆਉਣਾ ਹੁੰਦਾ ਤਾਂ ਢੰਗ ਤਰੀਕੇ ਨਾਲ ਆਇਆ ਕਰੋ।
ਮੈਡਮ ਜੀ, ਪੈਰੀਂ ਹੱਥ ਲਾ ਦੇਣਾ, ਮੇਰਾ ਸਰੀਰ ਬਹੁਤ ਟੁੱਟੀ ਜਾਂਦਾ ਮੇਰਾ।
ਉਹ ਮੇਰੀ ਗੱਲ ਸੁਣ ਲੈ, ਪੈਰੀਂ ਹੱਥ ਲਾਉਣ ਵਾਲੀ ਕੋਈ ਲੋੜ ਨਹੀਂ ਹੈਗੀ। ਨਾਲੇ ਮੈਂ ਤੈਨੂੰ ਦੱਸਦਾ, ਮੈਂ ਮਾੜਾ ਮੋਟਾ ਸਮਾਨ ਨਹੀਂ ਦਿੰਦੀ, ਨਾਲੇ ਘਰੇ ਦਾ ਜਮਾ ਹੀ ਨਹੀਂ। 2 ਘੰਟਿਆਂ ਤੱਕ ਮੇਰੇ ਕੋਲ ਤੇਜਾ ਆਊਗਾ, ਤੇਜੇ ਨਾਲ ਮੇਰੀ 20 ਗ੍ਰਾਮ ਦੀ ਗੱਲ ਹੋਈ ਆ, ਉਹਦੇ ਤੋਂ ਲੈ ਲਈ ਜੇ ਉਹ ਤੈਨੂੰ ਦਿੰਦਾ ਹੋਇਆ। ਮੇਰੇ ਕੋਲੋਂ 500 ਰੁਪਏ ਦਾ ਮਾਲ ਨਹੀਂ ਮਿਲਣਾ, ਠੀਕ ਹੈ ਨਾ?
ਠੀਕ ਹੈ ਮੈਡਮ।
ਨਾਲੇ ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਘਰੇ ਨਾ ਆਈ।
ਹਾਂਜੀ। ਠੀਕ ਹੈ ਮੈਡਮ।
ਕੀਤੇ ਕਰਾਏ ਤੋਂ ਪਾਣੀ ਫੇਰ ਦੋਗੇ। ਨਾਲੇ ਮੇਰੀ ਗੱਲ ਸੁਣ ਲੈ, ਜੇ ਮੇਰੀ ਗੱਲ ਕਿਤੇ ਪਹੁੰਚ ਗਈ ਵੀ ਅਸੀਂ ਉੱਥੋਂ ਲੈ ਕੇ ਆਉਨੇ ਆ, ਤੇ ਇਹ ਦੇਖ ਲੈ, ਲੰਬਾ ਪਾ ਕੇ ਨਾ ਪਟਾ ਇਹੋ ਜਿਹਾ ਝਾੜੂ ਜਿਹੜਾ ਪਤਾ ਵੀ ਨਹੀਂ ਲੱਗਣਾ।
ਨਹੀਂ ਮੈਡਮ। ਨਹੀਂ। ਜਮਾਂ ਨਹੀਂ। ਨਹੀਂ ਮੈਡਮ, ਇਦਾਂ ਦੀ ਕੋਈ ਗੱਲ ਨਹੀਂ।
ਐਦਾਂ ਦੀ ਉਦਾਂ ਦੀ ਤਾਂ ਬਾਅਦ ਚ ਹੀ ਪਤਾ ਲੱਗੂ ਜਦੋਂ ਲੰਮਾ ਪਾ ਲਿਆ, ਪਿੱਠੀ ਪਿੱਠ ਘੁੱਟਦੀ ਹੁੰਨੀ ਐ ਮੈਂ।
ਚਲੋ ਠੀਕ ਹੈ ਮੈਡਮ।
ਹਾਂ, ਠੀਕ ਆ।
ਕਰ ਦਿਓ ਹੱਲ ਮੇਰਾ।
ਜਦੋਂ ਉਦਾਂ ਲੱਗ ਆ ਜਾਂਦੇ ਆ, ਪਤਾ ਨਹੀਂ ਕਿੱਧਰੋਂ ਮੂੰਹ ਚੱਕ ਕੇ ਘਰੀ ਆ ਤੁਰਿਆ। ਵੀ ਤੈਨੂੰ ਸਮਝ ਨਹੀਂ ਹੈਗੀ ਜੀ, ਤੈਨੂੰ ਕਿਹਾ ਵੀ ਮੈਂ 1 ਘੰਟੇ ਤੱਕ ਮਿਲਦੀ ਆ, ਬਾਹਰ ਆ ਕੇ 1 ਘੰਟੇ ਤੱਕ ਮਿਲਦੀ ਆ। ਸ਼ਰਮ ਹਜਾਈ ਨਹੀਂ, ਪਸ਼ੂਆਂ ਵਾਂਗੂ ਮੂੰਹ ਚੱਕ ਕੇ ਆ ਜਾਂਦੇ ਨੇ।
ਹੈਲੋ।
ਹੈਲੋ।
ਹਾਂ।
ਕੀ ਗੱਲ, ਫੋਨ ਨਹੀਂ ਚੱਕਦਾ ਪਿਆ?
ਉਹ ਚੱਕ ਤਾਂ ਲਿਆ ਹੁਣ, ਸੁੱਤਾ ਪਿਆ ਸੀਗਾ, ਛੁੱਟੀ ਸੀਗੀ ਅੱਜ।
ਅੱਛਾ।
ਹੂੰ।
ਠੀਕ ਹੈ, ਠੀਕ ਹੈ।
ਹੂੰ।
ਫਿਰ ਤਾਂ ਮੇਮ ਦੇ ਨਾਲ ਹੋਏਗਾ।
ਉਹ ਮੇਮ ਨਾਲ ਕਿੱਥੇ ਯਾਰ, ਵਿਆਹ ਸੀਗਾ ਕੱਲਾ। ਮੈਨੂੰ ਕਹਿੰਦੀ ਕੱਲ ਨੂੰ ਕੀ ਕਰਦਾ, ਮੈਂ ਛੁੱਟੀ ਆ, ਕੰਮ ਕਾਰ ਦੱਸਿਆ ਨਹੀਂ ਹਲੇ ਨੇ ਕੁਛ।
ਬਸ ਤੂੰ ਆ ਜਾ ਆਪਣੇ ਟਿਕਾਣੇ ਤੇ।
ਕਿਉਂ, ਜ਼ਰੂਰੀ ਆ?
ਤੈਨੂੰ ਵੀ ਪਤਾ ਜ਼ਰੂਰੀ ਆ।
ਚੱਲ ਠੀਕ।
ਉਧਰੋਂ ਛੁੱਟੀ ਹੋ ਸਕਦੀ ਹੈ, ਮੇਰੇ ਵੱਲੋਂ ਤਾਂ ਨਹੀਂ ਹੈਗੀ।
ਚੱਲ ਠੀਕ ਆ, ਆ ਗਿਆ ਮੈਂ।
ਮੇਰੀ ਗੱਲ ਸੁਣ, ਚੱਜ ਨਾਲ ਨਾ ਤਿਆਰ ਤੁਰ ਹੋ ਕੇ ਆ ਜਾਇਆ ਕਰ, ਉਦਾਂ ਹੀ ਤੇਰੇ ਆਉਣਾ ਗਾ ਜਦੋਂ ਆਉਣਾ।
ਚੱਜ ਨਾਲ ਤਿਆਰ ਤਾਂ ਹੋ ਜਾ, ਇੱਧਰ ਮੂਹਰੇ ਵੀ ਜਵਾਬ ਦੇ ਕੇ ਆਉਣਾ ਪੈਂਦਾ।
ਅੱਛਾ, ਉਹਦਾ ਜ਼ਿਆਦਾ ਡਰ ਨਹੀਂ ਹੈਗਾ ਗਾ?
ਉਹ ਡਰ ਡਰ ਕੋਈ ਨਹੀਂ ਮੈਨੂੰ, ਐਵੇਂ ਮਿਹਣੇ ਜਿਹੇ ਨਾ ਦਿਆ ਕਰ। ਚੱਲ ਠੀਕ ਆ, ਆ ਗਿਆ।
ਮੇਰੀ ਗੱਲ ਸੁਣ, ਪੈਸਾ ਕਮਾਉਣਾ ਨਾ ਥੋੜਾ ਬਣ ਠਣ ਕੇ ਵੀ ਰਿਹਾ ਕਰ, ਕਾਹਦੀ ਖਾਤਰ ਕਮਾਉਣਾ ਗਾ?
ਚੱਲ ਠੀਕ ਆ, ਆ ਗਿਆ।
ਦੇਖ ਕਿਵੇਂ ਕਰਦਾ, ਉੱਠ ਕੇ ਜਲਦੀ ਆ।
ਚੱਲ ਠੀਕ ਆ।
ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਟਿਕਾਣੇ ਤੇ ਪਹੁੰਚ ਜਾ।
ਓਏ ਆ ਗਿਆ।
ਚੱਲ ਠੀਕ ਆ, ਆ ਜਾ।
ਤੇਰਾ ਹੁਕਮ ਸਿਰ ਮੱਥੇ, ਆ ਗਿਆ ਬਸ।
ਆ ਜਾ।
ਵੀਰਪਾਲ।
ਹਾਂਜੀ।
ਕੱਪੜੇ ਦੇ ਮੈਨੂੰ।
ਕੱਪੜੇ ਕਿਉਂ, ਕਿਤੇ ਜਾਣਾ ਸੀਗਾ?
ਨਹਾਉਣਾ, ਨਹਾ ਕੇ ਕੰਮ ਜਾ ਕੇ ਆਉਣਾ ਮੈਂ।
ਕੰਮ ਜਾ ਕੇ ਆਉਣਾ? ਅੱਜ ਤਾਂ ਤੁਹਾਨੂੰ ਛੁੱਟੀ ਆ ਗਈ।
ਤੂੰ ਨਾ ਮੈਨੂੰ ਬਾਹਲੇ ਸਵਾਲ ਜਵਾਬ ਨਾ ਕਰਿਆ ਕਰ, ਮੇਰੇ ਕੰਮ 'ਚ ਨਾ ਦਖਲ ਅੰਦਾਜ਼ੀ ਨਾ ਦਿਆ ਕਰ। ਮੈਨੂੰ ਕੰਮ ਹੈ, ਜਿਹੜੀ ਗੱਲ ਕਹਿਤੀ ਨਾ ਉਹ ਮੰਨ ਲਿਆ ਕਰ।
ਮੇਰੀ ਗੱਲ ਸੁਣੋ, ਜਦੋਂ ਮੈਂ ਕੰਮ ਨੂੰ ਕਹਿੰਦੀ ਆ ਉਦੋਂ ਤਾਂ ਤੁਹਾਨੂੰ ਸੁਣਦਾ ਨਹੀਂ। ਮੈਨੂੰ ਸਾਰਾ ਹੀ ਪਤਾ ਵੀ ਤੁਹਾਨੂੰ ਕੀ ਕੰਮ ਆ। ਆ ਗਿਆ ਹੋਊਗਾ ਮੈਡਮ ਦਾ ਫੋਨ, ਤਾਂ ਹੀ ਚੱਕ ਕੇ ਤੁਰ ਪਏ।
ਆਹੋ, ਤੂੰ ਤਾਂ ਰੱਬ ਆ ਨਾ ਜਿਹੜਾ ਤੈਨੂੰ ਸਾਰਾ ਹੀ ਪਤਾ, ਪਹਿਲਾਂ ਹੀ ਪਤਾ ਲੱਗ ਜਾਂਦਾ। ਐਵੇਂ ਮੇਰੇ ਮੂਹਰੇ ਬਾਹਲਾ ਨਾ ਬੋਲਿਆ ਕਰ, ਮੂੰਹ ਤੇ ਮਰੂ ਚਪੇੜ ਕੱਪੜੇ ਦੇ। ਜਿਹੜੀ ਗੱਲ ਕਹੀ ਆ ਨਾ, ਉਹ ਪੂਰੀ ਕਰ।
ਉਹ ਤਾਂ ਮੈਂ ਪੂਰੀ ਕਰ ਦੂੰਗੀ। ਨਾਲੇ ਅੰਦਰ ਦੇਖ ਲੈ ਜਵਾਕ ਨੂੰ ਕਿੰਨਾ ਬੁਖਾਰ ਹੋ ਰਿਹਾ, ਉਹਦੀ ਤਾਂ ਤੈਨੂੰ ਫਿਕਰ ਨਹੀਂ, ਉਹ ਮੈਡਮ ਦੀ ਤੈਨੂੰ ਜ਼ਿਆਦਾ ਨਹੀਂ ਫਿਕਰ ਹੁੰਦੀ? ਜਦੋਂ ਮਾੜਾ ਜਿਹਾ ਆ ਜਾਂਦਾ ਫੋਨ ਉਹਦੀ ਭੱਜ ਲੈਣਾ। ਪਤਾ ਲੱਗ ਗਿਆ ਸੀ ਜਦੋਂ ਫੋਨ ਵੱਜਿਆ ਸੀ ਤੇਰਾ।
ਲੱਗ ਗਿਆ ਸੀ ਉਹਨੂੰ ਪਤਾ। ਆਪਦਾ ਨਾ ਕੰਮ ਤੱਕ ਮਤਲਬ ਰੱਖਿਆ ਕਰ। ਤੂੰ ਕੀ ਕਰਦੀ ਆ? ਤੂੰ ਦਵਾਈ ਦਵਾ ਨਹੀਂ ਸਕਦੀ ਉਹਨੂੰ?
ਅੱਛਾ, ਹੁਣ ਜਵਾਕ ਨੂੰ ਦਵਾਈ ਮੈਂ ਦਵਾਉਣ ਜਾਵਾਂ? ਜਦੋਂ ਤੈਨੂੰ ਛੁੱਟੀ ਆ, ਤੂੰ ਜਵਾਕ ਨੂੰ ਦਵਾਈ ਵੀ ਨਹੀਂ ਦਵਾ ਸਕਦਾ?
ਮੈਨੂੰ ਨਾ ਕਿਸੇ ਮੈਡਮ ਦਾ ਫੋਨ ਨਹੀਂ ਆਇਆ, ਐਂਬੂਲੈਂਸ ਲੈ ਕੇ ਜਾਣਾਗਾ ਮੈਂ, ਕੋਈ ਮਰੀਜ਼ ਆਇਆਗਾ।
ਸਭ ਹੀ ਜਾਣਦੀ ਆ ਮੈਂ, ਕੋਈ ਗੱਲ ਨਹੀਂ, ਕਰਦੀ ਆ ਮੈਂ ਆਪਦੇ ਪਿਓ ਨੂੰ ਫੋਨ। ਮੈਨੂੰ ਤੇਰੇ ਸਾਰੇ ਲੱਛਣਾਂ ਦਾ ਹੀ ਪਤਾਗਾ, ਉਹ ਹੀ ਆ ਕੇ ਗੱਲ ਕਰਨਗੇ ਤੁਹਾਡੇ ਨਾਲ।
ਆਹੋ ਆਹੋ, ਕਰਾ ਦੇ ਮੇਰੀ ਬੇਇੱਜ਼ਤੀ ਹਨਾ, ਕਹਿ ਦੇ ਹੋਰ ਹੀ ਗੱਲਾਂ ਬਣਾ ਬਣਾ ਦੱਸੇਂਗੀ ਆਪਦੇ ਪਿਓ ਨੂੰ। ਉਹ ਵੀ ਬਾਹਲਾ ਸਿਆਣਾ ਆ ਗਿਆ, ਉਹਨੂੰ ਐਂ ਕਿਹੜਾ ਪਤਾ ਨਹੀਂਗਾ ਵੀ ਐਮਰਜੈਂਸੀ ਡਿਊਟੀ ਆ ਇਹਦੀ, ਭਾਈ ਕੋਈ ਮਰੀਜ਼ ਜਦੋਂ ਮਰਜ਼ੀ ਆ ਸਕਦਾ, ਵੀ ਇਹ ਕਿਹੜਾ ਕੋਈ ਮੰਤਰੀ ਲੱਗਿਆ ਵਾ, ਐਂਬੂਲੈਂਸ ਚਲਾਉਣਾ ਮੈਂ।
ਮੇਰੀ ਗੱਲ ਸੁਣੋ ਜੀ, ਆਪਦੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਆਪਦਾ ਘਰ ਨਾ ਖਰਾਬ ਕਰੋ ਕਿਸੇ ਪਿੱਛੇ।
ਲੈ, ਕਿਧਰੇ ਇਹਦਾ ਘਰ ਖਰਾਬ ਹੋਈ ਜਾਂਦਾ। ਮੈਂ ਕਹਿੰਦਾ ਯਾਰ ਤੇਰੇ ਦਿਮਾਗ 'ਚ ਚੱਲੀ ਕੀ ਜਾਂਦਾ, ਮੈਨੂੰ ਸਾਰਾ ਖੋਲ ਕੇ ਦੱਸ ਦੇ ਇੱਕ ਦਿਨ। ਐਵੇਂ ਹੋਰ ਹੀ ਬਕਵਾਸ ਕਰੀ ਜਾਂਦੀ ਆ, ਮੈਂ ਤਾਂ ਘਰੇ ਬੈਠ ਜਾਂਦਾ। ਕਿੱਥੋਂ ਲਿਆਏਂਗੀ ਫਿਰ ਖਾਣ ਪੀਣ ਨੂੰ, ਸਾਰਾ ਘਰ ਕਿਵੇਂ ਚੱਲੂਗਾ?
ਮੇਰੇ ਦਿਮਾਗ 'ਚ ਜਿਹੜਾ ਕੁਝ ਚੱਲਦਾ ਤੁਹਾਨੂੰ ਵੀ ਪਤਾ ਹੀ ਆ। ਮੇਰਾ ਜ਼ਿਆਦਾ ਮੂੰਹ ਨਾ ਖਲਾਵੋ, ਠੀਕ ਆ ਨਾ? ਜਿਹੜੇ ਤੁਸੀਂ ਕੰਮ ਕਰਦੇ ਹੋ ਉਹ ਵੀ ਮੈਨੂੰ ਪਤਾਗਾ, ਪਰ ਮੈਂ ਬੋਲਣਾ ਨਹੀਂ ਚਾਹੁੰਦੀ ਹੈਗੀ।
ਕੀ ਕੰਮ ਕਰਦੇ? ਕੀ ਨਹੀਂ ਬੋਲਣਾ ਚਾਹੁੰਦੀ ਤੂੰ? ਬੋਲ ਹੀ ਦੇ, ਰਹਿ ਵੀ ਕੀ ਗਿਆ?
ਚਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਆਪਦਾ ਬਾਅਦ ਤਿਆਰ ਹੋ ਕੇ ਨਹਾ ਧੋ ਕੇ ਪਹਿਲਾਂ ਜਵਾਕ ਨੂੰ ਦਵਾਈ ਦਵਾ ਕੇ ਲਿਆਓ, ਉਸ ਤੋਂ ਬਾਅਦ ਜਿਹੜੇ ਕੰਮ ਜਾਣਾ ਜਾ।
ਯਾਰ ਆਪੇ ਦਵਾ ਲਈ, ਹੁਣ ਪਿਓ ਨੂੰ ਫੋਨ ਤਾਂ ਲਾ ਹੀ ਦਿੱਤਾ, ਆਪੇ ਆ ਕੇ ਲੈ ਦਵਾ ਲਿਆਊਗਾ ਉਹ ਮੇਰੇ
ਕਿਹੜੇ ਵੇਲੇ ਮੈਂ ਪਿਓ ਨੂੰ ਫੋਨ ਲਾਤਾ?
ਆ ਬਕਵਾਸ ਤਾਂ ਕਰੀ ਜਾਂਦੀ ਹੈਗੀ।
ਆਹੋ, ਮੈਨੂੰ ਹੀ ਤੁਸੀਂ ਵੱਧ ਘੱਟ ਬੋਲਦੇ ਹੋਗੇ, ਪਤਾ ਤਾਂ ਉਧਰ ਹੀ ਲੱਗਦਾ ਜਦੋਂ ਮੈਡਮ ਕੋਲੇ ਜਾਂਦੇ ਹੋਗੇ।
ਨਾ ਉਧਰ ਮੈਨੂੰ ਕੀ ਪਤਾ ਲੱਗਦਾ ਹੈ? ਦੱਸੀ ਮੈਨੂੰ ਮਾੜਾ ਜਿਹਾ।
ਚੱਲ ਠੀਕ ਆ, ਠੀਕ ਆ, ਵਗ ਜਾਓ, ਜ਼ਿਆਦਾ ਰੋਬ ਜਾਂ ਮਾਰਨ ਦੀ ਲੋੜ ਨਹੀਂ ਹੈਗੀ।
ਮੇਰੇ ਤੇ ਨਾ ਮੇਰਾ ਹੁਕਮ ਚੱਲਦਾ, ਕੋਈ ਹੋਰ ਨਹੀਂ ਚਲਾ ਸਕਦਾ। ਮਾਰੀ ਜਾਂਦੀਆਂ ਗੱਲਾਂ ਜੀਆਂ, ਜਿੰਨਾ ਕੰਮ ਕਿਹਾ ਹੁੰਦਾ ਨਾ ਓਨਾ ਕਰਦਿਆ ਕਰ। ਚੱਕ ਲੂੰ ਮੈਂ ਆਪੇ।
ਚੱਕ ਲੋ।
ਕਰ ਲਾ ਉਹ ਧੰਦਾ ਜੇ ਕਰਨਾ ਤਾਂ। ਮੈਨੂੰ ਲੱਗਦਾ ਵੀ ਸੇਵਾ ਨਾ ਕਰਕੇ ਜਾਣਾ ਪੈ ਜੇ ਕਿਤੇ।
ਹਾਲੇ ਤੱਕ ਨਹੀਂ ਆਇਆ ਹੈਗਾ। ਇਹ ਵੀ ਨਾ ਟਾਈਮ ਦਾ ਪਾਬੰਦ ਨਹੀਂ ਹੈਗਾ ਗਾ। ਜਦੋਂ ਦੇਖੋ ਮੇਰੀ ਵਾਈਫ ਨੇ ਜਾਣਾ ਸੀ ਕਿਤੇ, ਮੇਰੀ ਵਾਈਫ ਨੇ ਜਾਣਾ ਸੀ ਕਿਤੇ। ਉਹ ਆਉਂਦਾ ਗੱਲ ਹੋ ਗਿਆ ਟਾਈਮ?
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਜਨਾਬ, ਟਾਈਮ ਹੋ ਗਿਆ?
ਬਸ ਟਾਈਮ ਹੋ ਗਿਆ ਤੇ ਅਸੀਂ ਆ ਗਏ, ਪਧਾਰ ਗਏ ਨਾਲ ਦੀ ਨਾਲ। ਤੁਸੀਂ ਯਾਦ ਕੀਤਾ। ਅੱਜ ਤਾਂ ਛੁੱਟੀ ਸੀਗੀ ਉਧਰੋਂ, ਤੈਨੂੰ ਪਤਾ ਤਾਂ ਹੈਗਾ।
ਬਿਨਾਂ ਕਲੇਸ਼ ਤੋਂ ਨਿਕਲਿਆ ਆ?
ਉਹ ਬਿਨਾਂ ਕਲੇਸ਼ ਤੋਂ ਕਿੱਥੇ ਨਿਕਲਿਆ ਜਾਂਦਾ। ਅੱਜ ਤਾਂ ਕਹਿੰਦੀ ਆਪਦਾ ਪਿਓ ਸੱਦੂਗੀ ਤੇ।
ਮੈਂ ਤੈਨੂੰ ਕਿੰਨੇ ਵਾਰ ਕਿਹਾ ਜੇ ਪੈਸਾ ਕਮਾਉਣਾ ਨਾ, ਇਹ ਤੀਵੀਂ ਤੋਂ ਖਹਿੜਾ ਛਡਾ ਲਾ, ਇਹਨੇ ਤੈਨੂੰ ਕਿਸੇ ਪਾਸੇ ਦਾ ਨਹੀਂ ਹੋਣ ਦੇਣਾ।
ਉਹ ਮੇਰੀ ਗੱਲ ਸੁਣੋ ਜਨਾਬ, ਸਾਰੇ ਹੱਲ ਕਰੀ ਜਾਨਾ। ਤੇ ਪਹਿਲਾਂ ਤਾਂ ਐਂ ਕਰੋ, ਕੋਈ ਦੇਖ ਨਾ ਲਵੇ, ਹੈ ਨਹੀਂ ਇੱਥੇ ਕੋਈ। ਆਹ ਨੋਟ ਗਿਣੋ ਕਰੜੇ ਕਰੜੇ ਤੇ ਸਮਾਨ ਫੜਾ ਦਿਓ ਮੈਨੂੰ।
ਖੜ ਜਾ, ਖੜ ਜਾ, ਇਹ ਕੀ 15,000 ਹੀ ਹੈ?
ਉਹ ਕੇਰਾਂ ਤੁਸੀਂ ਇੰਨਾ ਕੀ ਫੜਾਓ ਮੈਨੂੰ।
ਤੂੰ ਵੀ ਨਾ।
ਬਾਕੀ ਤਾਂ ਵੇਚ ਕੇ ਤੁਹਾਡੇ ਕੋਲੇ ਪਹੁੰਚ ਜਾਣਗੇ, ਗੂਗਲ ਪੇ ਹੋਣਗੇ ਤੁਹਾਡੇ ਕੋਲੇ।
ਚੱਲ ਆ, ਤੂੰ ਮੇਰੇ ਵੱਲੋਂ ਰੱਖ ਲੈ, ਤੂੰ ਰੱਖ ਲੈ। ਇਹਦਾ ਮੈਂ ਕੀ ਕਰੂੰ? ਇਹਦਾ ਵੱਡੀ ਐਂਟਰੀ ਮਾਰਿਆ ਕਰ।
ਵੱਡੀ ਐਂਟਰੀ ਆਉਣ ਵਾਲੀ ਆ। ਆ ਜਿਹੜੀ ਤੁਸੀਂ ਥਾਰ ਲੈਣੀ ਆ ਨਾ ਥਾਰ, ਇਹਦੇ ਚ ਪਾ ਦਾਂਗੇ 5-6 ਲੱਖ।
ਉਹ ਤੂੰ ਹੀ ਦਵਾਉਣੀ ਆ ਥਾਰ ਵੀ, ਜੇ ਆਪਣਾ ਸਾਥ ਬਣਿਆ ਰਿਹਾ। ਥਾਰ ਕੀ, ਦੋ ਮੰਜ਼ਲੀ ਕੋਠੀ ਵੀ ਮਿੰਟੋ ਮਿੰਟੀ ਖੜੀ ਕਰ ਲੈਣੀ ਆਪਾਂ।
ਲੈ ਆ ਵੇਚਣ ਦੋ ਮੈਨੂੰ 10 ਗ੍ਰਾਮ ਮਾਲ ਤੇ ਥਾਰ ਤਾਂ ਆ ਗਈ ਜਾਣ।
ਮੇਰੀ ਗੱਲ ਸੁਣ ਨਾਲੇ।
ਹੂੰ।
ਤੂੰ ਨਾ ਆ ਜਿਹੜੇ ਛੋਟੇ ਮੋਟੇ ਜਿਹੇ ਆ ਨਾ 1500 ਵਾਲੇ, ਹੁਣ ਇਹਨਾਂ 'ਚ ਫਸਣਾ ਛੱਡ ਦੇ।
ਉਹ ਨਹੀਂ ਮੈਡਮ ਜੀ, ਇਹਨਾਂ ਤੋਂ ਤਾਂ ਬਚਤ ਹੁੰਦੀ ਆ। ਵੱਡਾ ਤਾਂ ਚਲੋ ਜਿਹੜਾ ਇਕੱਠਾ ਉਹ ਤਾਂ ਵੇਚਣਾ ਹੈਗਾ ਹੀ ਆ। ਇਹਨਾਂ ਨੇ ਤਾਂ ਜੇ 2000 ਦਾ ਲੈਣਾ ਹੁੰਦਾ, 500 ਦਾ ਪਾ ਕੇ ਫੜਾ ਦੇਈਦਾ, ਸਿੱਧਾ 1500 ਕੋਲੇ।
ਉਹ ਤਾਂ ਠੀਕ ਆ, ਪਰ ਮੈਨੂੰ ਇਹੋ ਜਿਹੇ ਕਸਟਮਰ ਪਸੰਦ ਨਹੀਂ ਹੈਗੇ ਗੇ।
ਉਹ ਕੋਈ ਗੱਲ ਨਹੀਂ, ਤੁਸੀਂ ਬੇਫਿਕਰ ਰਹੋ। ਆ ਮਾੜਾ ਜਿਹਾ ਨਾ ਸਿਰ ਤੇ ਹੱਥ ਧਰਿਓ ਤੇ ਨਾਲੇ ਉੱਪਰ ਤੱਕ ਪਹੁੰਚ ਜਾਰੀ ਰੱਖਿਆ ਕਰੋ, ਮਾੜਾ ਮੋਟਾ ਮਾਲ ਦੇ ਦਿਆ ਕਰੋ।
ਮੇਰੀ ਗੱਲ ਸੁਣ, ਤੇਰੇ ਨਾਲ ਤਾਂ ਮੈਂ ਸਾਰ ਹੀ ਖੜੀ ਆ, ਹੱਥ ਦੀ ਕੀ ਗੱਲ ਐ। ਨਾਲੇ ਮੇਰੀ ਗੱਲ ਸੁਣ ਲੈ ਇੱਕ, ਥੋੜਾ ਜਿਹਾ ਨਾ ਬਚ ਕੇ ਚੱਲ, ਆਪਦਾ ਡਿਊਟੀ ਟਾਈਮ ਸਿਰ ਪਹੁੰਚਿਆ ਕਰ ਤੇ ਸ਼ਾਮ ਨੂੰ ਤੂੰ ਮੇਰੇ ਵੱਲ ਟਾਈਮ ਕੱਢ ਲਿਆ ਕਰ।
ਉਹ ਮੈਡਮ ਜੀ, ਉਹ ਮੈਡਮ ਜੀ, ਤੁਸੀਂ ਦੇਖ ਲਓ ਵੀ ਕਰੋਨਾ ਟਾਈਮ ਦੇ ਆਪਾਂ ਮਿਲੇ ਹੋਏ ਆ, ਹਲੇ ਤੱਕ ਸਾਥ ਨਿਭੀ ਜਾਂਦਾ ਤੁਹਾਡੇ ਨਾਲ। ਤੁਸੀਂ ਬੇਫਿਕਰ ਹੋ ਜਾਓ ਤੇ ਐਂ ਚੱਲਦਾ ਰਹੇ।
ਮੇਰੀ ਗੱਲ ਸੁਣ ਕਮਲਿਆ, ਅੱਗੇ ਮੇਰੇ ਸਾਥੀ ਬਥੇਰੇ ਬਣੇ ਆ, ਪਰ ਤੇਰੇ ਤੋਂ ਵਧੀਆ ਮੈਨੂੰ ਕੋਈ ਚੰਗਾ ਲੱਗਿਆ ਹੀ ਨਹੀਂ ਹੈਗਾਗਾ। ਤੂੰ ਇਮਾਨਦਾਰ ਆਂਗਾ।
ਉਹ ਮੈਡਮ ਜੀ, ਮੈਂ ਤਾਂ ਫਿਰ ਮੈਂ ਹੀ ਆ।
ਇੱਕ ਗੱਲ ਹੈਗੀ ਆ, ਜੇ ਤੂੰ ਮੈਨੂੰ ਕਿਤੇ ਪਹਿਲਾਂ ਮਿਲ ਜਾਂਦਾ ਨਾ, ਹੁਣ ਨੂੰ ਤਾਂ ਆਪਾਂ ਕੁਛ ਦੀ ਕੁਛ ਕਰ ਦਿੰਦੇ।
ਉਹ ਮੈਡਮ ਜੀ, ਕਹਿੰਦੇ ਸਮਾਂ ਬਲਵਾਨ ਹੈ, ਜਦੋਂ ਸਮੇਂ ਨੇ ਸਾਥ ਦੇਣਾ ਨਾ, ਹੁਣ ਆਪਣਾ ਸਾਥ ਬਣ ਗਿਆ। ਹੁਣ ਤੁਸੀਂ ਐਂ ਦੇਖਿਓ, ਪਹਿਲੀ ਮੰਜ਼ਲ, ਦੂਜੀ ਮੰਜ਼ਲ, ਤੀਜੀ ਮੰਜ਼ਲ ਤੇ ਕੋਠੀਆਂ ਐਂ ਖੜੀਆਂ ਕਰਦੇ ਜਾਣਾ ਆਪਾਂ।
ਨਾਲੇ ਮੇਰੀ ਗੱਲ ਸੁਣ ਲੈ, ਆਪਦੀ ਘਰ ਦੀ ਨੂੰ ਸਮਝਾ ਦੇ ਵੀ ਆਹ ਮੋਟਰਸਾਈਕਲ, ਗੱਡੀ ਜਾਂ ਜਿਹੜਾ ਘਰ ਜਾ ਖਰੀਦਿਆ ਗਾ, ਕਿਵੇਂ ਖਰੀਦਿਆ ਗਾ, ਉਹਦੇ ਹਲਕ 'ਚ ਡਾਂਗ ਦੇਈ ਰੱਖਿਆ ਕਰ।
ਉਹ ਮੈਡਮ ਜੀ, ਤੁਸੀਂ ਬੇਫਿਕਰ ਹੋ ਜਾਓ, ਇਹਦਾ ਹੱਲ ਕਰਤਾ ਮੈਂ ਸਾਰਾ। ਤੇ ਆਜੋ ਫਿਰ ਚਾਹ ਪਾਣੀ ਪਿਆ ਦਗੇ।
ਨਾਲੇ ਚਾਹ ਪਾਣੀ ਤਾਂ ਆਪਾਂ ਪੀਂਦੇ ਆ, ਮੇਰੀ ਗੱਲ ਸੁਣ, ਨਾਲੇ ਮੇਰੀ ਗੱਲ ਸੁਣ ਲੈ, ਆਹ ਕੰਮ ਨਹੀਂ ਛੱਡਣਾ ਹੈਗਾ। ਡਿਊਟੀ ਟਾਈਮ ਸਿਰ ਨਾ ਜਾਇਆ ਕਰ, ਓਲਾ ਤਾਂ ਓਲਾ ਹੀ ਹੁੰਦਾਗਾ। ਜੇ ਸ਼ਰੇਆਮ ਕੰਮ ਛੱਡਤਾ ਨਾ, ਫੇਰ ਤਾਂ ਮਾਰਿਆ ਜਾਏਗਾ।
ਉਹ ਮੈਡਮ ਜੀ, ਬੇਫਿਕਰ ਹੋ ਜਾਓ ਤੁਸੀਂ। ਇਹ ਡਿਊਟੀ ਦੀ ਆੜ 'ਚ ਤਾਂ ਆਪਾਂ ਆਹ ਧੰਦਾ ਕਰਦੇ ਆ। ਨਾਲੇ ਜਦੋਂ ਤੁਸੀਂ ਬੈਠੇ ਆ, ਮੈਨੂੰ ਕੀ ਫਿਕਰ ਆ? ਮੈਨੂੰ ਪਤਾ ਆਪਦੀ ਜਾਨ ਨਾਲੋਂ ਵੱਧ ਕੇ ਮੈਨੂੰ ਤੁਸੀਂ ਸਮਝੇ ਜਾਓ।
ਨਾਲੇ ਮੇਰੀ ਗੱਲ ਸੁਣ ਲੈ, ਮੇਰਾ ਸੁਪਨਾ ਹੈਗਾ ਡ੍ਰੀਮਲੈਂਡ 'ਚ ਲੈਣਾ ਪਲਾਟ, ਉੱਥੇ ਕੋਠੀ ਪਾਉਣੀ ਆ।
ਉਹ ਮੈਂ ਕਹਿੰਦਾ ਮੈਡਮ ਜੀ, ਬਣ ਗਿਆ ਪਲਾਟ ਤਾਂ ਤੁਹਾਡਾ। ਚਾਹ ਪਾਣੀ ਪਿਆਓ।
ਕੰਮ ਖਿੱਚਦੇ ਹੁਣ। ਚਾਹ ਪੀਣੀ ਆ ਕਿ ਤੂੰ ਦੱਸ ਦੇ।
ਆਜੋ ਮੈਡਮ ਜੀ, ਚੰਗੇ ਜੀ ਬੈਠਾਂਗੇ ਤੁਹਾਡੇ ਨਾਲ, ਵਰਦੀ ਤੁਹਾਡੇ ਪਾਈ ਵੀ ਆ, ਆਪਾਂ ਨੂੰ ਕੀ ਚੱਕਰ ਆ? ਨਾਲੇ ਆਹ ਬੜੇ ਸਿੰਗਰਾਂ ਸੁੰਗਰਾਂ ਜਿਹਾਂ ਨਾਲ ਰਹਿੰਦੇ ਹੋ ਹੁਣ ਤੁਸੀਂ।
ਇਹ ਤਾਂ ਹੁਣ ਆਪਣਾ ਸਟੇਟਸ ਬਣਦਾ ਜਾਂਦਾਗਾ, ਤੈਨੂੰ ਪਤਾ ਹੀ ਹੈ ਫਿਰ ਜਦੋਂ ਬਹਿਣੀ ਉੱਠਣੀ ਵੀ ਫਿਰ ਉਹੋ ਜਿਹੇ ਲੋਕਾਂ ਨਾਲ ਕਰਨੀ ਪੈਂਦੀ ਹੈਗੀ। ਚੱਲ ਕੋਈ ਨਾ, ਕਦੇ ਤੈਨੂੰ ਵੀ ਲੈ ਕੇ ਜਾਊਂਗੀ।
ਇਹ ਤਾਂ ਗੱਲ ਹੈਗੀ ਆ ਮੈਡਮ ਜੀ। ਚਲੋ ਠੀਕ ਆ, ਆਜੋ ਫਿਰ ਚੱਲੀਏ।
ਚੱਲ।
ਕਿਵੇਂ ਪੁੱਤ, ਇੰਨੀ ਜਲਦੀ ਕਾਹਤੋਂ ਫੋਨ ਕੀਤਾ?
ਸੋਨੂੰ ਤਾਂ ਪਤਾ ਹੀ ਆ ਬਾਪੂ, ਸਾਰਾ ਦਿਨ ਇਹ ਮੇਰੇ ਨਾਲ ਲੜਾਈ ਕਰਦਾ ਰਹਿੰਦਾ। ਤੁਸੀਂ ਇਹਨੂੰ ਸਮਝਾਉਂਦੇ ਕਿਉਂ ਨਹੀਂ ਹੈਗੇ?
ਪੁੱਤ, ਕਿੰਨਾ ਤਾਂ ਸਮਝਾ ਲਿਆ ਇਹਨੂੰ, ਇਹ ਨਾ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਇਹ ਬੰਦਾ ਢੀਠ, ਢੀਠ ਬੰਦੇ ਨੂੰ ਉਹ ਕਹਿੰਦੇ ਹੁੰਦੇ ਨਾ, ਮੱਝ ਮੂਹਰੇ ਬੀਣ ਵਜਾਈ ਕਿ ਕੀ ਵਜਾਈ ਹੈ, ਉਹ ਗੱਲ ਇਹਦੀ ਹੈ।
ਫਿਰ ਬਾਪੂ ਹੁਣ ਮੈਂ ਦੱਸ ਕਿੱਧਰ ਜਾਵਾਂ? ਉਹ ਜਵਾਕ ਆ, ਅੰਦਰ ਬਿਮਾਰ ਪਿਆ ਗਾ, ਉਹਨੂੰ ਵੀ ਦਵਾਈ ਬੂਟੀ ਨਹੀਂ ਦਵਾਉਂਦਾ। ਹੁਣ ਜੇ ਮੈਂ ਜਾਨੀ ਆ ਤੇ ਲੋਕ ਕੀ ਕਹਿਣਗੇ? ਅਗਲਾ ਕਹਿੰਦਾ ਉਹਦਾ ਬੰਦਾ ਬੈਠਾ, ਉਹ ਕਾਹਤੋਂ ਨਹੀਂ ਦਵਾਈ ਦਵਾਉਂਦਾ, ਇਹ ਆਪ ਤੁਰੀ ਫਿਰਦੀ ਆ। ਲੋਕਾਂ ਨੇ ਕਿਹੜਾ ਮੂੰਹ ਫੜ ਲੈਣੇ ਆ, ਸੌ ਸੌ ਗੱਲਾਂ ਕਰਦੇ ਆ ਲੋਕ।
ਲੋਕਾਂ ਦੇ ਪੁੱਤ ਗੱਲਾਂ ਕਰਨੀਆਂ ਹੀ ਆ, ਹੈਂ। 24 ਘੰਟੇ ਤਾਂ ਉੱਥੇ ਹਸਪਤਾਲ ਦੇ ਵਿੱਚ ਰਹਿੰਦਾ ਹੈ, ਐਂਬੂਲੈਂਸ ਚਲਾਉਂਦਾ ਹੈ, ਤੇ 10 ਮਿੰਟ ਵਿੱਚ ਉੱਥੇ ਜਵਾਕ ਨੂੰ ਲਿਜਾ ਕੇ ਦਵਾਈ ਨਹੀਂ ਦਵਾ ਸਕਦਾ ਇਹ?
ਪਤਾ ਹੀ ਆ ਬਾਪੂ ਕਿਹੜੀਆਂ ਐਂਬੂਲੈਂਸ ਚਲਾਉਂਦਾ। ਉਹ ਮੈਡਮ ਜੀ ਸਾਰਾ ਦਿਨ ਇਹਨੂੰ ਫੋਨ ਲਾਈ ਰੱਖਦੀ ਆ। ਬਥੇਰਾ ਸਮਝਾਤਾ ਵੀ ਤੇਰਾ ਕੁਛ ਨਹੀਂ ਜਾਣਾ, ਘਰ ਤੇਰਾ ਖਰਾਬ ਹੋ ਜਾਣਾ। ਮੈਡਮ ਦਾ ਕੀ ਆ, ਉਹਨੇ ਤਾਂ ਫੋਨ ਮਾਰਤਾ, ਚੱਕਿਆ, ਉਹਦੀ ਗੱਡੀ ਚੱਕਦਾ, ਉਹਦੀ ਤੁਰ ਜਾਂਦਾ। ਹੁਣ ਤੁਸੀਂ ਹੁਣ ਸਮਝਾ ਦਿਓ ਬਾਪੂ, ਫੇਰ ਨਾ ਕਹੋ ਵੀ ਮੈਂ ਪੇਕੇ ਜਾ ਕੇ ਬਹਿ ਗਈ।
ਉਹ ਤਾਂ ਹੁਣ ਪੁੱਤ, ਪੇਕੇ ਜਾ ਕੇ ਕੀ ਕਰੇਂਗੀ? ਹੈਂ, ਵੱਧ ਤੋਂ ਵੱਧ 2 ਦਿਨ ਰਹੇਂਗੀ, 3 ਦਿਨ ਰਹੇਂਗੀ। ਉਹ ਤੇਰੀ ਭਰਜਾਈ ਹੈ, ਉਹ ਇਹੋ ਜਿਹੀ ਅੜਬ ਮਿਲੀ ਆ ਆਪਾਂ ਨੂੰ, ਹੈਂ, ਨਾ ਕਿਸੇ ਨਾਲ ਲਾ ਕੇ ਖਾਂਦੀ ਹੈ ਨਾ ਵਾਸਤਾ।
ਬਸ ਬਾਪੂ, ਤੁਸੀਂ ਤਾਂ ਆਹ ਗੱਲ ਕਹਿ ਦਿੰਦੇ ਹੋ, ਤੇਰੀ ਭਰਜਾਈ ਆ, ਮੇਰਾ ਉਹ ਘਰ ਨਹੀਂ ਹੈਗਾ, ਮੈਂ ਉਹਦੇ ਪੇਕੇ ਨਹੀਂ ਜਾ ਸਕਦੀ। ਤੁਸੀਂ ਤਾਂ ਹੀ ਕਹਿ ਦਿੰਦੇ ਹੋ ਵੀ 2 ਦਿਨ ਜਾ ਕੇ ਵੀ ਨਾ ਪੁੱਤ, ਧੀਆਂ ਤਾਂ ਸਹੁਰੇ ਘਰ ਸੋਹਣੀਆਂ ਲੱਗਦੀਆਂ। ਹੁਣ ਮੈਂ ਕਿੱਧਰ ਨੂੰ ਜਾਵਾਂ ਬਾਪੂ? ਮੈਂ ਤਾਂ ਅੱਕੀ ਪਈ ਆ। ਮੇਰਾ ਤਾਂ ਕਿਤੇ ਕਿਤੇ ਐਂ ਜੀ ਕਰਦਾ ਵੀ ਇਹ ਘਰ ਛੱਡ ਕੇ ਕਿਤੇ ਦੂਰ ਚਲੀ ਜਾਣਾ, ਫਿਰ ਵੀ ਮੈਂ ਜਵਾਕ ਬਾਰੇ ਸੋਚਦੀ ਆ।
ਪੁੱਤ, ਇਹੋ ਜਿਹਾ ਕੋਈ ਗਲਤ ਕਦਮ ਨਾ ਚੱਕ ਲਈ, ਦੂਰ ਚਲੀ ਜਾਵਾਂ ਜਾਂ ਮੈਂ ਆਹ ਮਰਨ ਮਰਾਉਣ ਦਾ ਹੈਂ। ਹੁਣ ਜਿਹੜੀ ਤੇਰੀ ਜ਼ਿੰਦਗੀ ਰਹਿੰਦੀ ਹੈ ਨਾ, ਉਹ ਤੈਨੂੰ ਜਵਾਕ ਕੰਨੀ ਦੇਖ ਕੇ ਹੀ ਕੱਟਣੀ ਪਊਗੀ। ਇਹ ਤਾਂ ਹੈਗਾ ਮਲੰਗ ਜਿਹੋ ਜਿਹਾ ਹੈਗਾ।
ਜਵਾਕ ਕਰਕੇ ਜ਼ਿੰਦਗੀ ਕੱਟੀ ਜਾਂਦੇ ਆ ਬਾਪੂ। ਜੇ ਜਵਾਕ ਨਾ ਹੁੰਦਾ, ਹੁਣ ਨੂੰ ਮੈਂ ਕਦੋਂ ਦੀ ਕੁਛ ਨਾ ਕੁਛ ਕਰ ਲੈਂਦੀ। ਪਰ ਇੱਕ ਗੱਲ ਹੈਗੀ ਆ ਬਾਪੂ, ਹੁਣ ਮੈਂ ਤੈਨੂੰ ਤਾਂ ਹੀ ਫੋਨ ਕਰਕੇ ਸੱਦਿਆ ਵੀ ਜੇ ਹੁਣ ਆ ਗਿਆ ਨਾ, ਚੰਗੀ ਤਰ੍ਹਾਂ ਕਲਾਸ ਲਾ ਕੇ ਜਾਈਂ।
ਨਹੀਂ, ਹੁਣ ਗਿਆ ਕਿੱਧਰ ਨੂੰ ਇਹ? ਉੱਥੇ ਹੀ ਗਿਆ ਉਹ ਮੈਡਮ ਜੀ ਕੋਲੇ?
ਬਸ ਉੱਥੇ ਹੀ ਗਿਆ। ਫੋਨ ਆ ਗਿਆ ਸੀ ਮਹਾਰਾਣੀ ਦਾ ਤੇ ਉਹਦੀ ਚੁੱਪ ਕਰਕੇ ਪਾ ਕੇ ਕੱਪੜੇ ਤੁਰ ਗਿਆ। ਜਦੋਂ ਮੈਂ ਜਵਾਕ ਬਾਰੇ ਕਿਹਾ ਤਾਂ ਮੈਨੂੰ ਕਹਿੰਦਾ, ਕਿਉਂ, ਤੂੰ ਦਵਾਈ ਨਹੀਂ ਦਵਾ ਸਕਦੀ? ਮਾਰਨ ਵੀ ਪੈ ਗਿਆ ਸੀਗਾ। ਫਿਰ ਹਾਰ ਕੇ ਮੈਂ ਤਾਂ ਚੁੱਪ ਹੀ ਕਰ ਗਈ। ਮੈਂ ਇੰਨੀ ਗੱਲ ਤਾਂ ਜ਼ਰੂਰ ਉਹਦੇ ਦਿਮਾਗ 'ਚ ਬਿਠਾਤੀ ਵੀ ਕੋਈ ਗੱਲ ਨਹੀਂ, ਮੇਰੇ ਪਿਓ ਨੂੰ ਕਰਦੀ ਆ ਫੋਨ, ਉਹੀ ਲਾਊਗਾ ਆ ਕੇ ਤੇਰੀ ਕਲਾਸ।
ਜਦੋਂ ਇਹ ਗਿਆ ਹੈ, ਨਾਲ ਤਾਂ ਅੱਜ ਛੁੱਟੀ ਸੀਗੀ, ਅੱਜ ਦਵਾਈ ਦਵਾ ਲਿਆਉਂਦਾ, ਸੇ ਕੋਈ ਪ੍ਰਾਈਵੇਟ ਡਾਕਟਰ ਤੋਂ ਦਵਾ ਲਿਆਉਂਦਾ।
ਕਿਹੜੀਆਂ ਛੁੱਟੀਆਂ ਬਾਪੂ?
ਫੇਰ ਵਗ ਜਾਂਦਾ ਉੱਥੇ।
ਇਹਨੂੰ ਤਾਂ ਰੋਜ਼ ਹੀ ਇਹਨੂੰ ਤਾਂ
ਸੇ ਖੇ ਖਾਣੀ ਸੀ, ਧੱਕੇ ਖਾਂਦਾ ਜਾਂਦਾ ਹੈ। ਹੈਂ।
ਇਹਨੂੰ ਤਾਂ ਛੁੱਟੀ ਨਾ ਛੁੱਟੀ ਦੀ ਇੱਕੋ ਹੀ ਬਰਾਬਰ ਆ। ਜੇ ਮਾੜਾ ਜਿਹਾ ਘਰੇ ਰਹਿ ਪੈਂਦਾ ਤਾਂ ਉਹ ਮਗਰ ਫੋਨ ਮਾਰਨ ਲੱਗ ਜਾਂਦੀ ਆ। ਜੇ ਮੈਂ ਕਹਿ ਦਿੰਨੀ ਆ ਵੀ ਕਿਤੇ ਜਾਣਾ ਨਹੀਂ, ਤਾਂ ਇਹ ਮੇਰੇ ਮਗਰ ਪੈ ਜਾਂਦਾ, ਫਿਰ ਲੜਾਈ ਕਲੇਸ਼ ਕਰਦਾ। ਕੀ ਫਾਇਦਾ ਬਾਪੂ? ਲੋਕ ਵੀ ਤਮਾਸ਼ਾ ਦੇਖਦੇ ਆ, ਰੋਜ਼-ਰੋਜ਼ ਲੜਾਈ ਕਰਦੇ ਚੰਗੇ ਨਹੀਂ ਲੱਗਦੇ ਹੈਗੇ।
ਉਹ ਲੋਕਾਂ ਨੇ ਤਾਂ ਪੁੱਤ ਦੇਖਣਾ ਹੀ ਆ। ਲੋਕ ਤਾਂ ਹੁਣ ਤਮਾਸ਼ਾ ਦੇਖਦੇ ਆ, ਮਾੜਾ ਜਿਹਾ ਦੋ ਭਾਂਡੇ ਖੜਕ ਪਏ ਨਾ, ਕੰਧੋਲੀ ਤੋਂ ਥੱਲੇ ਵੀ ਡਿੱਗ ਪਏ, ਉਹਦੀ ਕੋਠਿਆਂ ਤੇ ਚੜ੍ਹ ਜਾਂਦੇ ਆ ਵੀ ਇਹਨਾਂ ਦੇ ਭਾਂਡੇ ਖੜਕੀ ਜਾਂਦੇ ਆ ਤੇ ਲੜਦੇ ਹੋਣਗੇ ਇਹ।
ਹਾਰ ਕੇ ਮੇਰਾ ਤਾਂ ਪਹਿਲਾਂ ਤਾਂ ਮਨ ਹੀ ਨਹੀਂ ਸੀ। ਅੱਕੀ ਵੀ ਨੇ ਫੋਨ ਕਰਿਆ ਵੀ ਇਹ ਤਾਂ ਉਹਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ, ਵੀ ਅੱਜ ਬਾਪੂ ਨੂੰ ਫੋਨ ਕਰਦੀ ਆ। ਬਸ ਬਾਪੂ, ਹੁਣ ਤੂੰ ਸਮਝਾ ਦੀ, ਠੀਕ ਆ ਨਾ? ਹੁਣ ਤੇਰੇ ਹੱਥ ਵੱਸ ਆ, ਜਿਵੇਂ ਤੂੰ ਕਰ ਜਾਏਗਾ ਠੀਕ ਆ।
ਚੱਲ ਕੋਈ ਨਹੀਂ ਪੁੱਤ, ਆ ਜਾਣ ਦੇ।
ਚਲ ਕੋਈ ਨਾ, ਤੁਸੀਂ ਚਾਹ ਪੀਓ, ਉਸ ਤੋਂ ਬਾਅਦ 'ਚ ਮੈਂ ਰੋਟੀ ਪਾਣੀ ਬਣਾਉਣੀ ਆ।
ਹਾਂ,
ਸ਼ਾਮ ਤੱਕ ਉਡੀਕ ਕੇ ਜਾਇਓ, ਉਦੋਂ ਪਹਿਲਾਂ ਨਾ ਜਾਇਓ ਬਾਪੂ, ਹੁਣ ਗੱਲ ਕਰਕੇ ਹੀ ਜਾਣਾ ਤੁਸੀਂ।
ਰੋਟੀ ਦਾ ਪੁੱਤ ਮੈਂ ਖਾ ਗਿਆ ਸੀ, ਕੋਈ ਭੁੱਖ ਭੱਖ ਹੈ ਨਹੀਂ ਰੋਟੀ ਦੀ ਤਾਂ। ਚੱਲ ਬਸ ਆ ਚਾਹ ਪੀ ਲਈ, ਕੋਈ ਨਹੀਂ, ਆ ਜਾਣ ਦੇ ਉਹਨੂੰ, ਸ਼ਾਮ ਤੱਕ ਇੱਥੇ ਹੀ ਆ ਮੈਂ।
ਚਲ ਠੀਕ, ਚੰਗਾ ਬਾਪੂ।
ਹੋ ਸਕੇ ਆਥਣੇ ਵੇਲੇ ਕੁ ਵੇਲੇ ਆਵੇ ਤਾਂ ਮੈਂ ਰਾਤ ਵੀ ਰਹਿ ਪਊ।
ਚਲ ਠੀਕ ਆ ਬਾਪੂ।
ਠੀਕ ਹੈ, ਹਾਂ
ਰਾਤ ਨੂੰ ਤਾਂ ਘਰ ਹੀ ਆਊਗਾ, ਉਹਨੇ ਕਿੱਥੇ ਜਾਣਾ, ਪਤਾ ਹੀ ਆ, ਬਸ ਉਹ ਦਿਨੇ ਹੀ ਨਹੀਂ ਘਰੇ ਖੜਦਾ ਹੈਗਾ। ਲੈ ਬਾਪੂ, ਚਲ ਕੋਈ ਨਾ, ਕਰ ਲਓ ਤੁਸੀਂ ਆਰਾਮ ਬਾਪੂ।
ਹਾਂ, ਕਰ ਲੈ ਕੰਮ ਮੇਰਾ ਪੁੱਤ। ਹਾਂ, ਮੈਂ ਢੋਈ ਸਿੱਧੀ ਕਰ ਲਾਂ 10 ਮਿੰਟ।
ਹਾਂਜੀ ਦੋਸਤੋ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੁਸੀਂ ਸਾਡੀ ਹੁਣੇ-ਹੁਣੇ ਵੀਡੀਓ ਦੇਖ ਕੇ ਹਟੇ ਹੋ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਣਾ। ਹਾਂਜੀ, ਅਸੀਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਇਹ ਵੀਡੀਓ ਆ, ਇਹਦਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤੀ ਨਾਲ ਜਾਂ ਕਾਨੂੰਨ ਪ੍ਰਤੀ ਕੋਈ ਵੀ ਸੰਬੰਧ ਨਹੀਂ ਹੈਗਾ। ਅਸੀਂ ਕਿਸੇ ਨੂੰ ਮਤਲਬ ਕਿ ਜਿੱਦਾਂ ਕਿ ਆਪਾਂ ਕਾਨੂੰਨ ਨੂੰ ਆਪਦੇ ਹੱਥ 'ਚ ਲੈਂਦੇ ਹਾਂ ਹਨਾ, ਅਸੀਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਵੀਡੀਓ ਬਣਾਈ ਹੈਗੀ। ਇੱਕ ਲੋਕਾਂ ਨੂੰ ਸੇਧ ਦੇਣ ਲਈ ਵੀਡੀਓ ਬਣਾਈ ਆ ਵੀ ਗਲਤ ਕੰਮਾਂ ਦੇ ਗਲਤ ਨਤੀਜੇ ਹੁੰਦੇ ਨੇ ਹਨਾ।
ਤੇ ਕਈ ਵਾਰ ਇਹ ਹੁੰਦਾ ਗਾ ਵੀ ਜਿਹੜੇ ਧਾਕੜ ਲੋਕ ਹੁੰਦੇ ਨੇ ਹਨਾ, ਵੀ ਨਸ਼ੇ ਦੀ ਤਸਕਰੀ ਕਰਦੇ ਨੇਗੇ, ਉਹ ਕਿਸੇ ਗਰੀਬ ਦੇ ਬੱਚਿਆਂ ਬਾਰੇ ਨਹੀਂ ਸੋਚਦੇ ਹੈਗੇਗੇ। ਆਪਦੀਆਂ ਤਾਂ ਉਹਨਾਂ ਦੀਆਂ ਕੋਠੀਆਂ ਕਾਰਾਂ ਬਣ ਜਾਂਦੀਆਂ ਨੇ ਤੇ ਗਰੀਬ ਦੇ ਜਿਹੜੇ ਚਾਰ ਭਾਂਡੇ ਹੁੰਦੇ ਆ ਉਹ ਵੀ ਵਿਕ ਜਾਂਦੇ ਆ। ਬਾਕੀ ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਹੋਗੇ, ਸਾਰਿਆਂ ਨੂੰ ਪਤਾ ਹੀ ਆ, ਤੁਸੀਂ ਭੁੱਲੇ ਨਹੀਂ ਹੈਗੇਗੇ। ਅਸੀਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ ਹੈਗੇਗੇ, ਨਾ ਅਸੀਂ ਪੁਲਿਸ ਨੂੰ ਟਾਰਗੇਟ ਕਰ ਰਹੇ ਹਾਂ, ਨਾ ਅਸੀਂ ਕਾਨੂੰਨ ਨੂੰ ਹੱਥ ਵਿੱਚ ਲੈ ਰਹੇ ਹਾਂ। ਸਾਰੀਆਂ ਚੀਜ਼ਾਂ ਨੂੰ ਵੀ ਮੁੱਖ ਰੱਖ ਕੇ ਵੀਡੀਓ ਬਣਾਈ ਗਈ ਆ ਤੇ ਜੇ ਸਾਡੇ ਤੋਂ ਕੋਈ ਗਲਤੀ ਹੋਈ ਆ, ਉਹਦੇ ਲਈ ਅਸੀਂ ਮਾਫੀ ਮੰਗਦੇ ਆਂਗੇ। ਕਿਸੇ ਵੀ ਪਾਤਰ ਤੋਂ ਗਲਤੀ ਹੋ ਸਕਦੀ ਹੈਗੀ ਬੋਲਣ ਦੇ ਵਿੱਚ ਹਨਾ, ਇਨਸਾਨ ਗਲਤੀਆਂ ਦਾ ਪੁਤਲਾ ਗਾ। ਤੇ ਸਾਨੂੰ ਲਾਈਕ, ਕਮੈਂਟ ਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈਗੀ। ਸਾਡੀਆਂ ਆਉਣ ਵਾਲੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਨੂੰ ਦਬਾ ਕੇ ਰੱਖਣਾ ਤੇ ਹੋਰ ਸਾਡੀਆਂ ਨਵੀਂ ਨਵੀਆਂ ਵੀਡੀਓ ਜ਼ਰੂਰ ਦੇਖਣਾ। Thank you ਜੀ।